ਗੱਲ ਸੁਣੋ ਸ਼ਰਮਾ ਜੀ, ਹਾਂਜੀ, ਸਿਵਲ ਹਸਪਤਾਲ ਬਟਾਲਾ ਪਹੁੰਚੇ, ਕੀ ਇੰਸੀਡੈਂਟ ਹੋਇਆ?
ਦੇਖਿਆ ਕਿ ਇੱਥੇ ਅ, ਭਾਈ ਹੋਣੇ ਨੇ, ਉਹਨਾਂ ਦੇ ਮੋਢੇ ਤੇ ਗੋਲੀ ਲੱਗੀ ਹੈ ਔਰ ਦਾਲਮ ਪਿੰਡ ਤੋਂ ਨੇ, ਸਾਡੇ ਕਰੀਬੀ ਨੇ, ਕੋਈ ਪਰਿਵਾਰ ਚੋਂ ਹੀ ਨੇ ਤੇ ਕੋਈ ਬੰਦੇ ਅਣਪਛਾਤੇ ਆਏ ਨੇ ਜਿਹੜੇ ਕਿ ਗੋਲੀ ਚਲਾ ਕੇ ਗਏ ਨੇ। ਕੋਈ ਜਿੰਨਾ ਕੁ ਪਤਾ ਚੱਲਿਆ ਕਿ ਕੋਈ ਅ, ਆਪਸ ਵਿੱਚ ਪਿੰਡ ਦੇ ਕੋਈ ਗੱਲਬਾਤ ਸੀਗੀ। ਅੱਗੇ ਜੋ ਵੀ ਸੂਤਰਾਂ ਤੋਂ ਹਿਸਾਬ ਤੋਂ ਪਤਾ ਚੱਲੇਗਾ, ਜੋ ਅ, ਪ੍ਰਸ਼ਾਸਨ ਨੂੰ ਕਹਿ ਦਿੱਤਾ ਗਿਆ ਹੈ, ਮਾਨਯੋਗ ਐਮਐਲਏ ਸਾਹਿਬ ਜੀ ਦੇ ਧਿਆਨ 'ਚ ਲਿਆ ਦਿੱਤਾ ਗਿਆ ਹੈ, ਤਾਂ ਜਲਦੀ ਇਹਦੇ ਉੱਤੇ ਕਾਰਵਾਈ ਕਰਕੇ ਜੋ ਕਸੂਰਦਾਰ ਹੋਣਗੇ ਉਹਨਾਂ ਸਲਾਖਾਂ ਦੇ ਪਿੱਛੇ ਆਪਾਂ ਰੱਖਾਂਗੇ।
ਤੁਸੀਂ ਮਿਲੇ ਹੋ, ਕਿਦਾਂ ਦੇ ਹਾਲਾਤ?
ਹਾਲਾਤ ਹਾਲੇ ਹੋਸ਼ 'ਚ ਨੇ, ਗੱਲਬਾਤ ਕਰ ਰਹੇ, ਲੇਕਿਨ ਮੋਢਾ ਸਾਰਾ ਇੰਜਰਡ ਹੈ, ਮੋਢਾ ਕਾਫੀ ਜ਼ਿਆਦਾ ਇੰਜਰਡ ਹੋਇਆ ਪਿਆ। ਉਹ ਆਪਾਂ ਦੇਖਦੇ ਹਾਂ, ਰੈਫਰ ਕਰਤਾ ਗੁਰੂ ਨਾਨਕ ਹਸਪੀਟਲ 'ਚ ਅ, ਤੇ ਇੱਕ ਸਿਰ ਤੇ ਲੱਗੀ ਹੈ, ਸਿਰ ਤੋਂ ਵੀ ਲਾ ਕੇ ਗਈ ਹੈ। ਸੋ ਆਪਾਂ ਦੇਖਦੇ ਹਾਂ ਜੋ ਵੀ ਅ, ਛੇਤੀ ਤੋਂ ਛੇਤੀ ਰੈਮੇਡੀ ਦੇ ਸਕੀਏ। ਮੈਂ ਨਾਲ ਹੀ ਜਾ ਰਿਹਾ, ਜਾ ਕੇ ਮੈਂ ਦੇਖਦਾ।
ਮੈਨੂੰ ਨਹੀਂ ਪਤਾ ਕੀ ਕਹਾਣੀ ਹੋਈ ਆ, ਕੌਣ ਮਾਰਨ ਵਾਲਾ। ਹਜੇ ਉਹਨੂੰ ਗੱਲਾਂ ਪੁੱਛਣ ਦਾ ਵੇਲਾ ਨਹੀਂ, ਹਜੇ ਤਾਂ ਉਹਨੂੰ ਹੌਸਲਾ ਦੇਣ ਦੀ ਲੋੜ ਆ। ਅੱਗੋਂ ਪਤਾ ਨਹੀਂ ਵੀ ਕੀ ਗੱਲ ਹੈ ਉਹ।
ਬਾਇਆ ਸਾਹਿਬ, ਸਿਵਲ ਹਸਪਤਾਲ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ, ਕੀ ਇੰਸੀਡੈਂਟ ਹੋਇਆ?
ਕਹਿਣਾ ਕੁਛ ਨਹੀਂ ਚਾਹੁੰਦਾ ਵੀ ਪੰਜਾਬ ਦੇ ਲਾਅ ਐਂਡ ਆਰਡਰ ਦੇ ਹਾਲਾਤ ਦਾ ਬੇੜਾ ਗਰਕ ਹੋ ਗਿਆ। ਗਿਆਰਾਂ ਵਜੇ ਵਡਾਲੇ ਬਾਂਗਰ ਕੈਮਿਸਟ ਦੁਕਾਨ ਤੇ ਗੋਲੀਆਂ ਮਾਰੀਆਂ, ਉਹਦੇ ਅੱਧੇ ਘੰਟੇ ਪਿੱਛੋਂ ਇਸ ਕੈਮਿਸਟ ਨੂੰ ਆਣ ਕੇ ਦਾਲਮ ਅੱਡੇ ਗੋਲੀਆਂ ਮਾਰੀਆਂ। ਮੈਨੂੰ ਨਹੀਂ ਪਤਾ ਵੀ ਉਹ ਟੀਮ ਹੈ ਜਾਂ ਕੋਈ ਹੋਰ ਟੀਮ ਹੈ, ਪਰ ਦਿਨ ਦਿਹਾੜੇ ਕੋਈ ਡਰ ਭੌ ਨਹੀਂ, ਮੋਟਰਸਾਈਕਲ ਤੇ ਆਏ ਨੇ, ਗੋਲੀਆਂ ਮਾਰ ਕੇ ਮੋਟਰਸਾਈਕਲ ਤੇ ਚਲੇ ਗਏ ਨੇ। ਇਹ ਗੱਲ ਵੱਖਰੀ ਹੈ ਵੀ ਰੱਬ ਨੇ ਮਿਹਰ ਕਰਤੀ ਆ, ਇਹ ਬਚ ਗਿਆ ਵਿਚਾਰਾ ਸਾਡਾ ਜੋਗਾ। ਇੱਕ ਬਾਂਹ 'ਚ ਵੱਜੀ, ਸਿਰ ਦੀ ਗੋਲੀ ਜਿਹੜੀ ਆ, ਉਹਦਾ ਬਚਾਅ ਹੋ ਗਿਆ।
ਬਸ ਨਿੱਤ ਵਾਰਦਾਤਾਂ ਹੋ ਰਹੀਆਂ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤੇ ਮਾਨ ਸਾਹਿਬ ਨੂੰ ਕਹਿਣਾ ਚਾਹੁੰਦੇ ਹਾਂ, ਮਾਨ ਸਾਹਿਬ ਜਾਗੋ, ਪੰਜਾਬ ਤੁਹਾਡੇ ਹਵਾਲੇ ਦਿੱਤਾ, ਇਹਦਾ ਧਿਆਨ ਕਰੋ। ਕੇਜਰੀਵਾਲ ਦੇ ਆਲੇ ਦੁਆਲੇ ਫਿਰ ਕੇ ਨਾ ਸਮਾਂ ਕੱਢੋ। ਪੰਜਾਬੀਆਂ ਨੇ ਤੁਹਾਨੂੰ ਪੰਜਾਬ ਦਿੱਤਾ ਸੀਗਾ ਤੇ ਪੰਜਾਬੀਆਂ ਦੀ ਪੱਗ ਬਚਾ ਕੇ ਰੱਖੋ।
ਬਾਇਆ ਸਾਹਿਬ, ਮੁਲਾਕਾਤ ਅੱਗੇ ਕਰਕੇ ਆਏ ਹੋ, ਕਿੱਦਾਂ ਦੇ ਹਾਲਾਤ ਨੇ ਇਹਨਾਂ ਦੇ ਤੇ ਦੂਜੀ ਗੱਲ
ਹਾਲਾਤ ਰੱਬ ਮਿਹਰ ਹੈ, ਰੱਬ ਨੇ ਬਚਾਤਾ ਵਾ। ਗੋਲੀਆਂ ਮੋਢੇ 'ਚ ਦੋ ਵੱਜੀਆਂ ਨੇ, ਸਿਰ ਵਾਲੀ ਗੋਲੀ ਦਾ ਬਚਾਅ ਹੋ ਗਿਆ ਵਾ।
ਇਹ ਪੁਲਿਸ ਪੁਲਿਸ ਘਰ ਨਾਲ ਗੱਲ ਹੋਈ ਕਿ
ਹਾਂਜੀ। ਪੁਲਿਸ ਹੁਣ ਕਹਿੰਦੇ ਸੀ ਚੱਲੇ ਆ ਮੌਕੇ ਤੇ, ਗਏ ਗਏ ਉਹਨਾਂ ਮੌਕੇ ਤੇ। ਸਾਨੂੰ ਉਹਦੇ ਨਾਲੋਂ ਜ਼ਿਆਦਾ ਇਹਦੀ ਜਾਨ ਦਾ ਖਤਰਾ ਸੀ, ਚਲੋ ਉਹ ਰੱਬ ਨੇ ਮਿਹਰ ਕਰਤੀ, ਹੁਣ ਇਹਨੂੰ ਅੰਮ੍ਰਿਤਸਰ ਲੈ ਕੇ ਚੱਲੇ ਆ।
ਮੈਮ, ਕੀ ਸ਼ੁਭ ਨਾਮ ਜੀ, ਜਿਹੜੇ ਇਨਸੀਡੈਂਟ ਹੋਇਆ, ਜ਼ਖਮੀ ਹੈ?
ਅ, ਮਰੀਜ਼ ਦਾ ਨਾਮ ਜੀ ਜੋਗਾ ਸਿੰਘ।
ਕਿੱਥੋਂ ਦੇ?
ਮਰੀਜ਼ ਆਏ ਨੇ ਦਾਲਮ ਦਾਲਮ ਪਿੰਡ ਤੋਂ।
ਕੀ ਗੱਲ ਹੋਈ?
ਅ, ਮਰੀਜ਼ ਦੇ ਜੀ ਗੋਲੀਆਂ ਲੱਗਣ ਦਾ ਸਾਨੂੰ ਹੈਗਾ ਖਬਰ ਮਿਲੀ ਹੈ ਤੇ ਜਦੋਂ ਆਏ ਸਾਡੇ ਕੋਲ, ਉਹਨਾਂ ਦੇ ਸੱਜੀ ਬਾਂਹ ਤੇ ਗੋਲੀ ਲੱਗੀ ਹੈ ਤੇ ਇੱਕ ਗੋਲੀ ਸਿਰ ਦੇ ਕੋਲੋਂ ਨਿਕਲ ਕੇ ਗਈ ਹੈ ਤੇ ਬਲੀਡਿੰਗ ਕਾਫੀ ਸੀ ਮਰੀਜ਼ ਨੂੰ।
ਕੀ ਹਾਲਾਤ ਨੇ?
ਆਪਣੇ ਵੱਲੋਂ ਅਸੀਂ ਜੋ ਐਮਰਜੈਂਸੀ ਟਰੀਟਮੈਂਟ ਪੇਸ਼ੈਂਟ ਨੂੰ ਚਾਹੀਦਾ ਸੀ, ਉਹ ਸਾਰਾ ਟਰੀਟਮੈਂਟ ਪੇਸ਼ੈਂਟ ਨੂੰ ਕਰਕੇ ਅੱਗੇ ਰੈਫਰ ਕੀਤਾ ਹੈ। ਹਾਲਾਤ ਥੋੜ੍ਹੇ, ਪੇਸ਼ੈਂਟ ਦੀ ਹਾਲਤ ਥੋੜ੍ਹੀ ਸਿੱਕ ਹੈਗੀ ਹੈ ਜੀ, ਬਲੀਡਿੰਗ ਜ਼ਿਆਦਾ ਹੋਣ ਕਰਕੇ।
ਗੋਲੀਆਂ ਦੋ ਲੱਗੀਆਂ ਨੇ, ਇੱਕ ਖਹਿ ਕੇ ਲੱਗੀ?
ਇੱਕ ਖਹਿ ਕੇ ਨਿਕਲੀ ਲੱਗ ਰਹੀ ਹੈਗੀ ਹੈ। ਬਾਕੀ ਅੱਗੇ ਦੀ ਕਾਰਵਾਈ ਲਈ ਅੰਮ੍ਰਿਤਸਰ ਭੇਜਿਆ, ਉੱਥੇ ਸਕੈਨ ਕਰਨਗੇ, ਐਕਸ-ਰੇ ਦੇਖਦੇ ਹਾਂ ਫਿਰ ਅੱਗੇ।